ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ।
ਪੰਜਵੇਂ ਸਤਿਗੁਰ ਅਰਜਨ ਪਿਆਰੇ, ਰਾਮ ਸਰ ਦੇ ਬੈਠ ਕਿਨਾਰੇ, ਬੋਲ ਅਗੰਮੀ ਕਹਿ ਉਚਾਰੇ, ਸਾਰੀ ਲਿਖਤ ਲਿਖਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ।
ਉੱਚੀ ਸੁੱਚੀ ਜੋ ਇਹ ਬਾਣੀ, ਹੀਰੇ ਪੰਨੇ ਰਤਨਾ ਖਾਣੀ, ਇਸ ਵਿੱਚ ਭੇਦ ਰਤਾ ਨਾ ਜਾਣੀ, ਸਭ ਨੂੰ ਇਹਦਾ ਸਹਾਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ।
ਉਹ ਝੁਕਦੇ ਬਾਦਸ਼ਾਹ ਵੀ ਆ ਕੇ, ਕਈਆਂ ਵੇਖਿਆ ਸੀ ਅਜਮਾ ਕੇ, ਸੱਚੇ ਦਿਲ ਤੋਂ ਧਿਆਨ ਲਗਾ ਕੇ ਖੁਸ਼ੀਆਂ ਵਿੱਚ ਸਮਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਸੁਖ ਆਨੰਦ ਨੂੰ ਪਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ।
ਜਿਹੜਾ ਕਰ ਨਾਲ ਤਾਰਨਹਾਰਾ ਹੈ, ਸਾਨੂੰ ਜਾਨੋਂ ਵੱਧ ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ।
ਹਿੰਦੂ ਮੁਸਲਮ ਸਿੱਖ ਸਮਾਨੇ ਸਭ ਨੂੰ, ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ।
ਆ ਫਿਰ ਇਸ ਨੂੰ ਦੁਨੀਆ ਸੀਸਾਂ ਨਵਾਉਂਦੀ ਏ। ਇਸ ਨੂੰ ਦੁਨੀਆ ਸੀਸ ਨਵਾਉਂਦੀ, ਬਾਣੀ ਭੁੱਲਿਆਂ ਨੂੰ ਬਖਸ਼ਾਉਂਦੀ, ਕਹਿ ਨਿਰੰਜਨ ਤਖਤ ਬਿਠਾਉਂਦੀ, ਸੋਹਣੀਆਂ ਸੂਤਾਂ ਦੁਆਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ। ਦਾਗ ਗੋਲੀਆਂ ਦੇ ਕਸਮਾਂ ਸੂਰਮਿਆਂ ਨੇ ਖਾਈਆਂ, ਸੁੱਖੇ ਦੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ।
ਉਹ ਵਿੱਚ ਜੂਨ ਚੁਰਾਸੀ ਦੇ ਵੱਡਾ ਘੱਲੂਘਾਰਾ ਹੋਇਆ, ਜਦ ਜ਼ੁਲਮ ਵੈਦੀਏ ਦਾ ਸ਼ੇਰਾਂ ਤੱਕਿਆ ਸ਼ਿਖਰੀ ਛੋਇਆ।
ਓ ਤੱਕ ਦਾਗ ਗੋਲੀਆਂ ਦੇ ਕਸਮਾਂ ਸੂਰਮਿਆਂ ਨੇ ਖਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ।
ਉਹ ਹਿਰਦੇ ਵਿੱਚ ਠਾਣ ਲਈ ਤੇ ਆਪਾਂ ਬਦਲਾ ਲੈ ਕੇ ਛੱਡਣਾ। ਹਿਰਦੇ ਵਿੱਚ ਠਾਣ ਲਈ ਆਪਾਂ ਬਦਲਾ ਲੈ ਕੇ ਛੱਡਣਾ, ਇਸ ਜ਼ੁਲਮ ਵੈਦੀਏ ਦਾ ਕੰਡਾ ਸਿਖਰ ਦੁਪਹਿਰੇ ਕੱਢਣਾ।
ਆ ਮੈਂ ਕਰਨ ਸਲਾਹਾਂ ਨੂੰ, ਪਏ ਕਰਨ ਸਲਾਹਾਂ ਨੂੰ, ਕਸਮਾਂ ਸਿਰ ਨਾਲ ਜਾਣ ਨਿਭਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ।
ਸਿੱਖ ਵਾਧਾ ਕਰਦੇ ਨਹੀਂ, ਨਾ ਹੀ ਜੱਟ ਕਿਸੇ ਦਾ ਵਾਧਾ ਨੂੰ, ਤੇ ਜਿਹੜੇ ਜਾਮ ਸ਼ਹਾਦਤ ਪੀਂਦੇ, ਜੱਗ ਪੂਜੇ ਉਹਨਾਂ ਨੂੰ। ਜਿਹੜੇ ਜਾਮ ਸ਼ਹਾਦਤ ਪੀਂਦੇ, ਉਹ ਮਰਦ ਸਦਾ ਬਣਨਾ, ਜਿਹੜੇ ਪੱਤ ਲੱਥੀ ਤੋਂ ਜੀਂਦੇ।
ਆ ਜਸ ਮਰਦ ਦੁਨੀਆ ਦਾ, ਜਸ ਮਰਦ ਦੁਨੀਆ ਦਾ, ਗਾਉਣਾ ਅਮਰਜੀਤ ਸਭਰਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ।
ਵੀਰ ਹਰਜਿੰਦਰ ਸਿੰਘ ਕਹਿਣ ਲੱਗਾ, ਵੱਡੇ ਵੀਰ ਗੱਲ ਯਾਦ ਰੱਖ, ਤੂੰ ਹਰਮੰਦਰ ਸਾਹਿਬ ਦੇ ਬਦਲੇ ਦੀ ਗੱਲ ਕੀਤੀ ਹੈ, ਇਸ ਸੀਨੇ ਨਾਲ ਲੱਗ ਕੇ ਵੇਖ ਕਿ ਕਿੰਨੇ ਭਾਂਬੜ ਅੰਦਰ ਇਸ ਬਦਲੇ ਦੇ ਮੱਚਦੇ ਨੇ। ਸਾਧ ਸੰਗਤ ਜੀ, ਦੋਵਾਂ ਵੀਰਾਂ ਦੀ ਵਿਚਾਰ ਹੋਈ ਤੇ ਕਹਿਣ ਲੱਗੇ, ਪਹਿਲਾਂ ਜ਼ਾਲਮਾਂ ਨੂੰ, ਦੁਸ਼ਟਾਂ ਨੂੰ ਸੋਧਣ ਤੋਂ ਪਹਿਲਾਂ ਕਿਉਂ ਨਾ ਜਿਸ ਘਰ ਵੱਲ ਮੈਲੀ ਅੱਖ ਦੇ ਨਾਲ ਇਹਨਾਂ ਤੱਕਿਆ ਏ, ਉਸ ਘਰ ਵਿੱਚ ਜਾਇਆ ਜਾਵੇ, ਉਸ ਘਰ ਵਿੱਚ ਜਾ ਕੇ ਉੱਥੇ ਅਰਦਾਸ ਕੀਤੀ ਜਾਵੇ। ਸਾਧ ਸੰਗਤ ਜੀ, ਦੋਵੇਂ ਵੀਰ ਰਾਜਸਥਾਨ ਦੀ ਧਰਤੀ ਤੋਂ ਹੋਏ ਸਵਾਰ ਸੱਚਖੰਡ ਹਰਮੰਦਰ ਸਾਹਿਬ ਆ ਜਾਂਦੇ ਨੇ। ਸਾਧ ਸੰਗਤ ਜੀ, ਸਿੰਘ ਸਾਹਿਬਾਨਾਂ ਨੂੰ ਮਿਲੇ, ਗੁਰੂ ਕੀ ਸੰਗਤ ਨੂੰ ਮਿਲੇ, ਪੁੱਛਿਆ ਇੱਥੋਂ ਦੇ ਹਾਲਾਤ। ਸਾਧ ਸੰਗਤ ਜੀ, ਗੁਰੂ ਕੀ ਸੰਗਤ ਦੇ ਸਿੰਘ ਸਾਹਿਬਾਨਾਂ ਦੱਸਿਆ ਕਿ ਜਦੋਂ ਜ਼ਾਲਮਾਂ ਨੇ ਟੈਂਕਾਂ ਨੇ ਗੋਲੇ ਚਲਾਏ, ਅਕਾਲ ਤਖਤ ਦੀ ਸਾਹਮਣੇ ਬਾਈ ਜਿਹੜੀ ਹੈ ਮਲਬੇ ਦੀ ਢੇਰੀ ਬਣ ਚੁੱਕੀ ਸੀ। ਇੱਥੇ ਕੌਮੀ ਮਰਜੀਵੜੇ ਕੇਵਲ ਨਹੀਂ, ਹਜ਼ਾਰਾਂ ਦੀ ਤਾਦਾਦ ਵਿੱਚ ਗੁਰੂ
ਲਈ ਵੱਜੇ ਚਾਰ ਸਫੇਰਿਓਂ ਗੋਲੇ ਵੈਦੇ ਦੇ ਜ਼ੁਲਮਾਂ ਦੀ, ਉਥੇ ਆਪ ਤਬਾਹੀ ਬੋਲੇ। ਵੈਦੇ ਦੇ ਜ਼ੁਲਮਾਂ ਦੀ ਉਥੇ ਆਪ ਤਬਾਹੀ ਬੋਲੇ।
ਵੇਖੀ ਗੁਰਧਾਮਾਂ ਦੀ ਜੋਧੇ ਜਿਉਂਦੇ ਜੀ ਨਹੀਂ ਜਰਦੇ, ਵੈਦੇ ਨੂੰ ਸੋਧਣ ਲਈ, ਦੋਵੇਂ ਨੂੰ ਸੋਧਣ ਲਈ ਦੋਵੇਂ ਪ੍ਰਣ ਸੂਰਮੇ ਕਰਦੇ।
ਓ ਰੰਗ ਲਾਲ ਸਰੋਵਰ ਦਾ, ਲਾਸ਼ਾਂ ਪੌੜੀਆਂ ਦੇ ਵਿੱਚ ਪਈਆਂ। ਰੰਗ ਲਾਲ ਸਰੋਵਰ ਦਾ, ਲਾਸ਼ਾਂ ਪੌੜੀਆਂ ਦੇ ਵਿੱਚ ਪਈਆਂ। ਜਦ ਅੱਖੀਆਂ ਤੱਕ ਲਿਆ ਸਿੰਘਾਂ ਦੇ ਮਕਾਤੀ ਸੂਰੇ ਨੇ। ਹੱਕਾਂ ਖਾਤਰ ਨਿਤ ਮੌਤ ਦੇ ਫਾਰਮ ਭਰਦਾ ਸੀ, ਸੁੱਤੀ ਕੌਮ ਜਗਾਤੀ ਉਸ ਬਚਨਾਂ ਦੇ ਪੂਰੇ ਨੇ।
ਓ ਰਿਹਾ ਰੜਕਦਾ ਅੱਖ ਤੇਰੀ ਵਿੱਚ ਬਣ ਕੇ ਰੋੜਾ ਨੀ, ਸੂਰਜ ਚੰਦ ਸਿਤਾਰੇ ਜਦ ਤੱਕ ਯਾਦਾਂ ਰਹਿਣਗੀਆਂ। ਭਿੰਡਰਾਂ ਵਾਲੇ ਸੰਤ ਦੀਆਂ ਤਸਵੀਰਾਂ ਵੇਖਦੀਆਂ ਨੇ, ਇੰਦਰਾ ਪਾਪਣੇ ਤੈਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ।
ਅਣਖੀ ਵੀਰ ਬਹਾਦਰ ਸੰਤ ਸਿਪਾਹੀ ਭਿੰਡਰਾਂ ਦਾ, ਲਾ ਸੈਂਟਰ ਨਾਲ ਮੱਥਾ ਹੱਦ ਮਕਾਤੀ ਸੂਰੇ ਨੇ। ਹੱਕਾਂ ਖਾਤਰ ਨਿਤ ਮੌਤ ਦੇ ਫਾਰਮ ਭਰਦਾ ਸੀ, ਸੁੱਤੀ ਕੌਮ ਜਗਾਤੀ ਉਸ ਬਚਨਾਂ ਦੇ ਪੂਰੇ ਨੇ।
ਓ ਰਿਹਾ ਰੜਕਦਾ ਅੱਖ ਤੇਰੀ ਵਿੱਚ ਬਣ ਕੇ ਰੋੜਾ ਨੀ, ਸੂਰਜ ਚੰਦ ਸਿਤਾਰੇ ਜਦ ਤੱਕ ਯਾਦਾਂ ਰਹਿਣਗੀਆਂ। ਭਿੰਡਰਾਂ ਵਾਲੇ ਸੰਤ ਦੀਆਂ ਤਸਵੀਰਾਂ ਵੇਖਦੀਆਂ ਨੇ, ਇੰਦਰਾ ਪਾਪਣੇ ਤੈਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ।
ਕੀ ਇੰਗਲੈਂਡ ਕੈਨੇਡਾ, ਕੀ ਇੰਗਲੈਂਡ ਕੈਨੇਡਾ ਤੇ ਜਰਮਨ ਅਮਰੀਕਾ ਚਾ ਕਿੱਸੇ ਉਸ ਬਹਾਦਰ ਦੇ ਅੰਗਰੇਜ਼ ਵੀ ਪੜ੍ਹਦੇ ਨੇ।
ਇਤਿਹਾਸ ਬਿਆਨ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਓ। ਸਤਿਕਾਰਯੋਗ ਵੀਰ ਬਗੀਚਾ ਸਿੰਘ ਜੀ, ਸਟੇਟ ਸੈਕਟਰੀ ਸਾਹਿਬਾਨ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਸਾਹਮਣੇ ਗਿਆਨੀ ਹਰਪਾਲ ਸਿੰਘ ਜੀ ਬੈਠੇ ਨੇ, ਉਹਨਾਂ ਦਾ ਧੰਨਵਾਦ ਹੈ। ਅਤੀ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਸਾਡੇ ਭਾਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ ਹੈ, ਕਦਰਦਾਨੀ ਦਾ ਧੰਨਵਾਦ ਹੈ। ਸਾਡੇ ਤੋਂ ਬਾਅਦ ਆਉਣ ਵਾਲਾ ਜਥਾ ਗਿਆਨੀ ਮੱਖਣ ਸਿੰਘ ਜੀ ਦਸ਼ਮੇਸ਼ ਨਗਰੀਏ, ਜੋ ਆਪਣੀ ਮਿਸਾਲ ਆਪ ਨੇ, ਉਹਨਾਂ ਦੇ ਸਮੁੱਚੇ ਹੀ ਜਥੇ ਵੱਲੋਂ ਬਹੁਤ ਸਾਰਾ ਮਾਣ ਆਇਆ ਹੈ। ਸਾਧ ਸੰਗਤ ਜੀ, ਕਦਰਦਾਨੀ ਦਾ ਧੰਨਵਾਦ।
ਬਾਬਾ ਲੱਖਾ ਸਿੰਘ ਜੀ ਉਹਨਾਂ ਵੱਲੋਂ ਮਾਣ ਆਇਆ। ਸਾਧ ਸੰਗਤ ਜੀ, ਇਹ ਜਥਾ ਆਪ ਜੀ ਦਾ ਤੁਹਾਡਾ ਹੈ। ਕਿਸੇ ਨੂੰ ਡਰੈਸ ਕਾਰਡ ਚਾਹੀਦਾ ਹੋਵੇ, ਛਪੇ ਹੋ ਲੈ ਸਕਦੇ। ਭਾਜੀ ਗੁਰਵਿੰਦਰ ਸਿੰਘ ਜੀ ਉਹਨਾਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੇ। ਬਾਕੀ ਜਿਹੜੇ ਅਰਦਾਸੇ ਨੇ ਉਹ ਸਰਦਾਰ ਬਗੀਚਾ ਸਿੰਘ ਜੀ ਆਪ ਜੀ ਦੇ ਨਾਲ ਸਾਂਝੇ ਕਰਨਗੇ। ਸਮੁੱਚੀਆਂ ਸੰਗਤਾਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਾਓ ਸੀਸ। ਫਤਿਹ ਦੀ ਸਾਂਝ ਪਾਈਏ। ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗਿਆਨੀ ਗੁਰਪ੍ਰੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਬਿਲਕੁਲ ਐਨ ਸੀਮਿਤ ਸਮੇਂ ਦੇ ਵਿੱਚ ਨਾ ਇੱਕ ਮਿੰਟ ਉੱਤੇ ਤੇ ਨਾ ਇੱਕ ਮਿੰਟ ਘੱਟ ਤੇ ਬੜਾ ਚੜ੍ਹਦੀ ਕਲਾ ਵਾਲਾ ਇਤਿਹਾਸ ਪੇਸ਼ ਕੀਤਾ ਹੈ। ਸਟੇਜ ਵੱਲੋਂ, ਨਗਰ ਵੱਲੋਂ ਉਹਨਾਂ ਦਾ ਧੰਨਵਾਦ ਜੀ ਆਇਆਂ। ਅਰਦਾਸ ਹੈ ਸਤਿਗੁਰੂ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ, ਜਿਨ੍ਹਾਂ ਨੇ ਇਸ ਜਥੇ ਨੂੰ ਇਤਿਹਾਸ ਮਾਇਆ ਭੇਟਾ ਕੀਤੀ ਹੈ। ਭਾਈ ਸਾਹਿਬ ਭਾਈ ਸੁਖਰਾਜ ਸਿੰਘ ਜੀ ਪੱਤੀ ਬੱਗੇ ਕੀ।
ਖਬਰ ਜੱਗ ਤੇ ਕਿਸ ਤਰ੍ਹਾਂ ਜੀ ਹੋਣਾ, ਲੱਥ ਗਿਆ ਲਕਾਰ ਦੇ ਜ਼ਿੰਦਗੀ ਦਾ, ਹਸ਼ਰ ਤੀਕ ਨਾ ਓੜਿਆ ਸੀ ਹੋਣਾ। ਕਰ ਲੈ ਬੰਦਗੀ ਬੰਦਿਆ ਹੈ ਵੇਲਾ।
ਸਦਾ ਨਹੀਂ ਓ ਰਹਿਣੀ, ਉਹ ਪਾਣੀ ਦੇ ਬੁੱਲ ਬੁੱਲਿਆ, ਉਹ ਪਾਣੀ ਦੇ ਬੁੱਲ ਬੁੱਲਿਆ।
ਸੁਣ ਸੱਚਿਆਂ ਦੀ ਕਥਾ ਤੇ ਕਹਾਣੀ, ਸੱਚਿਆਂ ਦੀ ਕਥਾ ਤੇ ਕਹਾਣੀ, ਸਮਝ ਸ਼ਗਨ ਮੰਦਿਆ, ਖੌਰ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾਲ ਬੰਦਿਆ, ਹਾਂ ਤੂੰ ਨੇਕੀਆਂ ਕਮਾਲ ਬੰਦਿਆ।
ਤੈਨੂੰ ਯੂਸਫ ਤੋਂ ਵੀ ਬਹੁਤਾ, ਯੂਸਫ ਤੋਂ ਵੀ ਬਹੁਤਾ ਉਹ ਮਾਣ ਜਵਾਨੀ ਦਾ, ਇਹ ਉਮਰ ਸਦਾ ਨਹੀਂ ਓ ਰਹਿਣੀ, ਉਹ ਪਾਣੀ ਦੇ ਬੁੱਲ ਬੁੱਲਿਆ।
ਭੁੱਲ ਜਾਂਦੇ ਜਿਹੜੇ ਕਾਰਨਾਮੇ ਪਿਓ ਦਾਦਿਆਂ ਦੇ, ਪਾਉਣ ਫਟਕਾਰਾਂ ਲੋਕ ਉਹਨਾਂ ਦੀ ਔਲਾਦ ਨੂੰ। ਜਿਹੜੇ ਆਪਣੇ ਬਜ਼ੁਰਗਾਂ ਦੇ ਕੀਤੇ ਹੋਏ ਕਾਰਨਾਮਿਆਂ ਨੂੰ ਭੁੱਲ ਜਾਣ, ਲੋਕ ਉਹਨਾਂ ਨੂੰ ਚੰਗਾ ਨਹੀਂ ਕਹਿੰਦੇ। ਸੋ ਤੁਸੀਂ ਆਪਣੇ ਬਜ਼ੁਰਗਾਂ ਦੇ ਰਾਹ ਤੇ ਚੱਲ ਰਹੇ ਹੋ। ਜਿਹੜਾ ਤੁਹਾਡੇ ਬਜ਼ੁਰਗਾਂ ਨੇ ਗੁਰਮਤਿ ਸਮਾਗਮ ਜੋੜ ਮੇਲਾ ਸ਼ੁਰੂ ਕੀਤਾ ਸੀ, ਤੁਸੀਂ ਉਸ ਨੂੰ ਹੋਰ ਚਾਰ ਚੰਨ ਲਾ ਦਿੱਤੇ, ਉਸ ਮੇਲੇ ਨੂੰ ਹੋਰ ਸੁਹਾਵਣਾ ਬਣਾ ਦਿੱਤਾ ਔਰ ਵੱਡਾ ਗੁਰਮਤਿ ਸਮਾਗਮ ਕਰ ਦਿੱਤਾ। ਮੈਨੂੰ ਚੇਤਾ, ਮੈਂ ਆਪਣੇ ਉਸਤਾਦ ਪਿਤਾ ਜੋਗੀ ਸਾਹਿਬ ਦੇ ਨਾਲ ਵੀ ਇਸ ਸਥਾਨ ਤੇ ਆਇਆ। ਉਦੋਂ ਦੀਵਾਨ ਉਹ ਪਰਲੇ ਪਾਸੇ ਬਾਜ਼ਾਰ ਦੇ ਲਾਗੇ ਲੱਗਦਾ ਹੁੰਦਾ ਸੀ। ਸੋ ਤੁਸਾਂ ਨੇ ਇਸ ਗੁਰਮਤਿ ਸਮਾਗਮ ਨੂੰ ਹੋਰ ਵੱਡਾ ਕੀਤਾ, ਵਧਾਈ ਦੇ ਪਾਤਰ ਹੋ। ਆਓ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਝੁਕਾਓ, ਦੋ ਵਾਰੀ ਵਾਹਿਗੁਰੂ ਦਾ ਸਿਮਰਨ ਕਰੋ। ਸਰਬੱਤ ਸੰਗਤ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦੀ ਹਾਂ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ, ਸਾਰੀ ਮੈਨੇਜਮੈਂਟ ਦਾ, ਵੀਰ ਗੁਰਦੇਵ ਸਿੰਘ ਹੋਣਾਂ ਦਾ, ਭਾਈ ਹਰਪਾਲ ਸਿੰਘ ਸਾਹਿਬ ਹੋਣਾਂ ਦਾ, ਜਿਨ੍ਹਾਂ ਨੇ ਨਗਰ ਦਾ ਹੁਕਮ ਸਾਡੇ ਜਥੇ ਨੂੰ ਲਾਇਆ ਤੇ ਅਸੀਂ ਸੇਵਾ ਕਰਨ ਵਾਸਤੇ ਤੁਹਾਡੇ ਕੋਲ ਆਏ। ਮੈਂ ਆਪਣੇ ਪਿਆਰੇ ਵੀਰ ਸਟੇਜ ਸੰਚਾਲਕ, ਸਟੇਜ ਸੈਕਟਰੀ ਸਾਹਿਬ ਉਹਨਾਂ ਦਾ ਵੀ ਧੰਨਵਾਦੀ ਹਾਂ। ਵੀਰ ਬਗੀਚਾ ਸਿੰਘ ਜੀ ਕੌਮ ਦੇ ਬਹੁਤ ਸਤਿਕਾਰਯੋਗ ਕਵੀਸ਼ਰ ਨੇ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਅਰਦਾਸ
ਮਰ ਮਿਟਦਾ ਦਿਲ ਵਿੱਚ ਤਾਰੀ, ਜੋ ਖਬੇਰ ਜੋਗ ਖਿਲਾਰੀ, ਮੱਚ ਜਬਰੀ ਸਮਾਂ ਭਜਾਉਣ ਚਲੇ ਸਿੰਘ ਜਾਨ, ਸਿੰਘ ਜਾਨ ਧਰਮ ਤੋਂ ਲਾਉਣ ਚਲੇ ਸਿੰਘ ਜਾਨ।
ਜਿੱਥੇ ਜਿੱਥੇ ਸੁਣ ਪਾਈਆਂ, ਹੱਥੀਂ ਤੇਗਾਂ ਧੂਣ ਤੇ ਆਈਆਂ, ਸਿੰਘ ਤੁਰ ਪਏ ਕਰਕੇ ਤਾਈਆਂ, ਹੋਣੀ ਨਾਲ ਹਾਣ ਮਚਾਉਣ ਚੱਲੇ ਸਿੰਘ ਜਾਨ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ ਸਿੰਘ ਜਾਨ।
ਨੱਚ ਨੱਚ ਕੇ ਆਖਣ ਕੋਲੇ, ਫੁੱਲ ਦੀ ਜਾਣਗੇ ਤੋੜੇ, ਦੁੱਖ ਕਾਜੀ ਜਾਨ ਮਰੋੜੇ, ਪਾਪੀ ਦਾ ਨਾਮ ਮਿਟਾਉਣ ਚਲੇ ਸਿੰਘ ਜਾਨ, ਸਿੰਘ ਜਾਨ ਧਰਮ ਤੋਂ ਲਾਉਣ ਚਲੇ ਸਿੰਘ ਜਾਨ।
ਜਾਮ ਨੇਜੇ ਸਿੰਘਾਂ ਦੇ ਸ਼ੁਕਣ, ਜਾਮ ਨੇਜੇ ਸਿੰਘਾਂ ਦੇ ਸ਼ੁਕਣ, ਹਨੂੰ ਚੜ ਪਿਆ ਲੰਕਾ ਫੂਕਣ, ਜਿਹੜੇ ਤੰਦੀਆਂ ਕਮਾਨਾਂ ਹੁੰਕਣ, ਤੀਰਾਂ ਨਾਲ ਲੇਖ ਲਿਖਾਉਣ ਚੱਲੇ ਸਿੰਘ ਜਾਨ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ ਸਿੰਘ ਜਾਨ।
ਉਹ ਸਭ ਮਾਲਵਾ ਤੇ ਦੁਆਬਾ, ਲੈ ਤੁਰਿਆ ਬੁੱਢੜਾ ਬਾਬਾ, ਕਹਿੰਦੇ ਬਲੇ ਬਜਾਲੇ ਸ਼ਾਵਾ, ਜੋਗੀ ਨਾਲ ਗੁਰਮੁਖ ਗਾਉਣ ਚਲੇ ਸਿੰਘ ਜਾਨ, ਧਰਮ ਤੋਂ ਲਾਉਣ ਚਲੇ ਸਿੰਘ ਜਾਨ।
ਸਿੰਘ ਜਾਨ
ਸਿੰਘ ਸਾਹਿਬ ਜੀ ਫਿਰ ਜਿਹਨੂੰ ਜਿਹਨੂੰ ਦੱਸਣ ਨਾ ਵੀ ਹਰਮੰਦਰ 'ਚ ਦੁਸ਼ਟ ਆਣ ਕੇ ਬਹਿ ਗਏ ਆ, ਉਹ ਫਿਰ ਸਾਰੇ ਹੀ ਉੱਠ ਕੇ ਤੁਰਨ। ਪਤਾ ਤੇ ਸਾਰਿਆਂ ਨੂੰ ਸੀ ਵੀ ਇਹ ਸੌਦਾ ਮੌਤ ਦਾ ਆ, ਜ਼ਿੰਦਗੀ ਦਾ ਨਹੀਂ। ਮੈਂ ਜੋਗੀ ਸਾਹਿਬ ਦੀ ਸੰਗਤ ਕੀਤੀ ਆ ਤੇ ਉਹਨਾਂ ਇਹ ਗੱਲ ਬੜੀ ਵਾਰੀ ਕਹੀ ਆ, ਕਹਿੰਦੇ ਵੀ ਮੁਹੰਮਦ ਸਾਹਿਬ ਜੀ ਇਹ ਗੱਲ ਕਹਿੰਦੇ ਆ ਵੀ ਜਿਹੜਾ ਜਹਾਦ ਦੇ ਨਾਂ ਤੇ ਮਰੇ, ਜਹਾਦ ਦਾ, ਉਦੋਂ ਫਿਰ ਉਹ ਵੀ ਮੁੰਡੇ ਉੱਠ ਕੇ ਤੁਰ ਪੈਂਦੇ ਜਿਹੜੇ ਜਲੂਏ ਹੀ ਹੁੰਦੇ ਆ। ਸਿਰਫ ਨਕਾਰੇ ਤੇ ਨਿਕੰਮੇ ਬੰਦੇ ਘਰਾਂ 'ਚ ਰਹਿ ਜਾਂਦੇ ਆ, ਬਾਕੀ ਬੱਚੇ ਬੁੱਢੇ ਸਾਰੇ ਹੀ ਉੱਠ ਕੇ ਮਰਨ ਨੂੰ ਤਿਆਰ ਹੋ ਜਾਂਦੇ ਆ। ਤੇ ਇਹ ਗੱਲ ਕਹਿੰਦੇ ਆ ਵੀ ਜਿਹੜਾ ਜਹਾਦ ਦੇ ਨਾਂ ਤੇ ਮਰੇ ਉਹਨੂੰ ਬਹੱਤਰ ਹੂਰਾਂ ਜੰਨਤ 'ਚ ਮਿਲਣਗੀਆਂ। ਤੇ ਜੋਗੀ ਸਾਹਿਬ ਕਹਿੰਦੇ ਆ ਵੀ ਇੱਥੇ ਤੇ ਇੱਕ ਬੀਬੀ ਬੰਦੇ।